ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਹੈ ਗੁਰਜਿੰਦਰ ਸਿੰਘ ਜੀ।
ਜੀ ਦੋਸਤੋ, ਗੱਲਬਾਤ ਪੰਜਾਬ ਦੀ ਪੋਲਿਟਿਕਸ ਦੇ ਉੱਪਰ ਹੋਊਗੀ, ਖਾਸ ਕਰਕੇ ਅੱਜ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇੱਕ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ 24 ਦੇ ਵਿੱਚ ਹੁਣ ਚੋਣ ਆ ਗਈ। ਚੋਣ ਦੇ ਮੱਦੇਨਜ਼ਰ ਸਾਰੇ ਹੀ ਸਿਆਸਤਦਾਨਾਂ ਦੇ, ਸਾਰੇ ਹੀ ਜਿਹੜੀਆਂ ਸਿਆਸੀ ਪਾਰਟੀਆਂ ਨੇ, ਇਹਨਾਂ ਦੇ ਹੁਣ ਆਪਣੇ ਵੱਖੋ ਵੱਖਰੇ ਪ੍ਰੋਗਰਾਮ ਨੇ। ਕਈ ਜਿਹੜੀਆਂ ਸਿਆਸੀ ਜਥੇਬੰਦੀਆਂ ਹੈਗੀਆਂ ਨੇ ਉਹਨਾਂ ਦੇ ਇਕੱਠੇ ਪ੍ਰੋਗਰਾਮ ਨੇ, ਕਈ ਜਥੇਬੰਦੀਆਂ ਹੈਗੀਆਂ ਨੇ ਸਿਆਸੀ ਜਿਵੇਂ ਕਾਂਗਰਸ ਹੈ ਪਾਰਟੀ, ਇਹਨਾਂ ਦੇ ਪ੍ਰੋਗਰਾਮ ਵੱਖਰੇ ਵੱਖਰੇ ਨੇ ਔਰ ਧਿਰਾਂ ਵਾਂਗ ਇੱਕ ਮੰਚ ਦੇ ਉੱਪਰ ਪ੍ਰੋਗਰਾਮ ਨਹੀਂ ਹੈਗੇ। ਜਿਵੇਂ ਨਵਜੋਤ ਸਿੰਘ ਸਿੱਧੂ ਆਪਣੇ ਵੱਖਰੇ ਪ੍ਰੋਗਰਾਮ ਕਰ ਰਹੇ ਨੇ, ਉੱਦਾਂ ਹੀ ਰਾਜਾ ਵੜਿੰਗ ਸਾਹਿਬ ਨੇ ਇੱਕ ਵਾਰ ਫਿਰ ਕੁਛ ਕਿਹਾ ਨਵਜੋਤ ਸਿੰਘ ਸਿੱਧੂ ਦੇ ਉੱਪਰ, ਕੀ ਕਿਹਾ ਉਹਦੇ ਤੇ ਗੱਲਬਾਤ ਕਰਾਂਗੇ। ਨਵਜੋਤ ਸਿੰਘ ਸਿੱਧੂ ਦੇ ਅੰਦਰ ਬਾਹਰ ਦੀ ਜਿਹੜੀ ਹੈਗੀ ਉਹ ਗੱਲ ਹੈ। ਨਾਲੋਂ ਨਾਲ ਅੱਜ ਅਟਾਰੀ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਆਪਣੀ ਯਾਤਰਾ ਸ਼ੁਰੂ ਕੀਤੀ ਹੈ, ਉਹਦੇ ਤੇ ਵੀ ਗੱਲ ਕਰਾਂਗੇ। ਸੋ ਹੋਰ ਨਾਲ ਜਿਹੜੇ ਸਿਆਸੀ ਰੁਝਾਨ ਨੇ ਉਹ ਵੀ ਲਵਾਂਗੇ। ਪਰਮਿੰਦਰ ਜੀ, ਸਭ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਬਾਰੇ ਗੱਲ ਕਰ ਲੈਂਦੇ ਹਾਂ। ਨਵਜੋਤ ਸਿੰਘ ਸਿੱਧੂ ਐਕਟਿਵ ਨੇ, ਆਪਣੇ ਪ੍ਰੋਗਰਾਮ ਕਰ ਰਹੇ ਨੇ ਪੰਜਾਬ ਦੇ ਵਿੱਚ। ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ ਸਾਹਿਬ, ਹਾਲਾਂਕਿ ਪਹਿਲਾਂ ਸਿੱਧੂ ਸਾਹਿਬ ਵੀ ਹੁੰਦੇ ਸੀ ਕਿਸੇ ਵੇਲੇ, ਤੇ ਉਹ ਰਾਜਾ ਵੜਿੰਗ ਸਾਹਿਬ ਫਿਰ ਕੁਛ ਕੁ ਹੁਣ ਬੋਲੇ ਨੇ ਨਵਜੋਤ ਸਿੰਘ ਸਿੱਧੂ ਬਾਰੇ। ਸੋ ਕੀ ਕਿਹਾ ਸੀ ਨਵਜੋਤ ਸਿੰਘ ਸਿੱਧੂ ਬਾਰੇ ਵੜਿੰਗ ਸਾਹਿਬ ਨੇ ਜੀ?
ਦੇਖੋ, ਗੱਲ ਇੱਥੋਂ ਤੁਰਦੀ ਤਾਂ ਇੱਥੋਂ ਹੈ ਨਾ ਕਿ ਜਿਹੜੀਆਂ ਰੈਲੀਆਂ ਜਾਂ ਜਿਹੜੀਆਂ ਮੀਟਿੰਗਾਂ ਨਵਜੋਤ ਸਿੰਘ ਸਿੱਧੂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹਨੂੰ ਪਾਰਟੀ ਦੇ ਜਿਹੜੀ ਪੰਜਾਬ ਇਕਾਈ ਹੈ, ਉਹ ਚਾਹੇ ਸੀਨੀਅਰ ਲੀਡਰਸ਼ਿਪ ਹੈ ਚਾਹੇ ਜੂਨੀਅਰ ਨੇ, ਜਾਂ ਆਪਾਂ ਕਹਿ ਲਓ ਕਿ ਬਰਾਬਰ ਦੇ ਕਹਿ ਲਓ ਅਹੁਦੇਦਾਰ ਹੈਗੇ ਨੇ, ਉਹ ਸਾਰੇ ਹੀ ਨਵਜੋਤ ਸਿੰਘ ਸਿੱਧੂ ਦੀਆਂ ਇਹਨਾਂ ਕਾਰਵਾਈਆਂ ਨੂੰ ਕਹਿ ਲਓ ਜਾਂ ਇਹਨਾਂ ਰੈਲੀਆਂ ਨੂੰ, ਮੀਟਿੰਗਾਂ ਨੂੰ ਕਹਿ ਲਓ, ਉਹ ਸਾਰੇ ਇਹ ਸਮਝ ਰਹੇ ਕਿ ਉਹ ਅਨੁਸ਼ਾਸਨਹੀਣ ਹੋ ਰਹੀਆਂ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਵੱਲੋਂ ਇਹਨਾਂ ਨੂੰ ਕਿਸੇ ਨੂੰ ਉਹਨਾਂ ਰੈਲੀਆਂ ਜਾਂ ਮੀਟਿੰਗਾਂ ਦੇ ਵਿੱਚ ਸੱਦਿਆ ਨਹੀਂ ਜਾ ਰਿਹਾ। ਨਵਜੋਤ ਸਿੰਘ ਸਿੱਧੂ ਆਪਣੀ ਮਜ਼ਬੂਤੀ ਵਧਾਉਣ ਦੇ ਵਾਸਤੇ ਪੰਜਾਬ ਵਿੱਚ ਵਿਚਰ ਰਹੇ ਨੇ। ਇਹ ਸਮਝਿਆ ਜਾ ਰਿਹਾ ਕਿ ਨਵਜੋਤ ਸਿੰਘ ਸਿੱਧੂ ਭਾਵੇਂ ਕਾਂਗਰਸ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਸਰਬੋਤਮ ਸਾਬਤ ਕਰਨਾ ਚਾਹੁੰਦੇ ਨੇ ਤੇ ਭਾਵੇਂ ਉਹ ਵੱਖਰੇ ਹੋ ਕੇ, ਇਹ ਪਾਰਟੀ ਦੇ ਜਿਹੜੀ ਪੰਜਾਬ ਇਕਾਈ ਹੈ ਪਾਰਟੀ ਦੀ, ਉਹਨਾਂ ਦੇ ਲੀਡਰਸ਼ਿਪ ਦੇ ਵਿੱਚ ਸਾਰੇ ਦੇ ਵਿੱਚ ਇਹੀ ਚਰਚਾ ਹੈ ਕਿ ਨਵਜੋਤ ਸਿੰਘ ਸਿੱਧੂ ਆਪਣੇ ਆਪ ਨੂੰ ਚਮਕਾ ਰਹੇ ਨੇ, ਆਪਣੇ ਆਪ ਨੂੰ ਮਤਲਬ ਸਰਬੋਤਮ ਦੱਸ ਕੇ ਸਾਰਿਆਂ ਤੋਂ ਉੱਪਰ ਸਾਬਤ ਕਰਨਾ ਚਾਹੁੰਦੇ ਨੇ ਔਰ ਪਾਰਟੀ ਨੂੰ ਦੱਸਣਾ ਚਾਹੁੰਦੇ ਨੇ ਕਿ ਪਾਰਟੀ ਜਿਹੜੀ ਹੈ ਉਹ ਸਾਰੀ ਵਾਗਡੋਰ ਸਿੱਧੂ ਦੇ ਹੱਥ 'ਚ ਫੜਾ ਦੇਵੇ, ਫਿਰ ਸਿੱਧੂ ਜਿਨ੍ਹਾਂ ਨੂੰ ਚਾਹਣ ਉਹਨਾਂ ਨੂੰ ਰੱਖਣ, ਜਿਨ੍ਹਾਂ ਨੂੰ ਚਾਹਣ ਕੱਢ ਦੇਣ।
ਸੋ ਇੱਕ ਖੌਫ ਵੀ ਹੈਗਾ ਪਾਰਟੀ ਦੇ ਵਿੱਚ, ਇਹ ਇਕਾਈ ਦੇ ਵਿੱਚ, ਪੰਜਾਬ ਇਕਾਈ 'ਚ। ਸੋ ਉੱਥੇ ਉਸੇ ਗੱਲ ਨੂੰ ਲੈ ਕੇ ਚਰਚਾਵਾਂ ਵੀ ਹੋਈਆਂ ਨੇ। ਪਿੱਛੇ ਜੇ ਪੰਜਾਬ ਇੰਚਾਰਜ ਆਏ ਸੀਗੇ, ਉਹਨਾਂ ਕੋਲ ਵੀ ਮੀਟਿੰਗਾਂ ਦੇ ਵਿੱਚ ਰੋਣਾ ਰੋਇਆ ਦੂਜੀ ਲੀਡਰਸ਼ਿਪ ਨੇ, ਹਾਲਾਂਕਿ ਸਿੱਧੂ ਸਾਹਿਬ ਵੀ ਮਿਲੇ ਉਹਨਾਂ ਨੂੰ। ਤੇ ਹੁਣ ਫੇਰ ਦੁਬਾਰਾ ਜਿਹੜੀ ਮੀਟਿੰਗ ਹੋਈ ਹੈ ਅੱਜ, ਜਿੱਦਾਂ ਕਿਹਾ ਗਿਆ ਸੀ ਕਿ ਇਹ ਮਹੀਨਾਵਾਰ ਮੀਟਿੰਗ ਹੈ, ਉਹਦੇ ਬਾਬਤ ਬੋਲਦਿਆਂ ਵੜਿੰਗ ਸਾਹਿਬ ਨੇ ਕਿਹਾ, Raja Warring ਨੇ, ਕਿ ਖੜਗੇ ਸਾਹਿਬ ਆ ਰਹੇ ਨੇ, ਪਹਿਲੀ ਵਾਰ ਅਫੀਸ਼ੀਅਲੀ ਦੌਰਾ ਹੈਗਾ ਉਹਨਾਂ ਦਾ। ਛੋਟੀ ਤੋਂ ਛੋਟੀ ਕਮੇਟੀ ਨੂੰ, ਵਰਕਰਾਂ ਨੂੰ, ਅਹੁਦੇਦਾਰਾਂ ਨੂੰ, ਵੱਡੇ ਤੋਂ ਵੱਡੇ ਅਹੁਦੇਦਾਰ ਨੂੰ, ਉਹਨਾਂ ਦੀਆਂ ਸਾਰਿਆਂ ਦੀਆਂ ਮੀਟਿੰਗਾਂ ਲੈਣਗੇ ਔਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜਾ ਹੈਗਾ ਉਹ ਇੱਕ ਮੰਥਨ ਦੇ ਰੂਪ ਵਿੱਚ ਲਿਆ ਜਾਊਗਾ, ਘੋਖਿਆ ਜਾਊਗਾ ਪਾਰਟੀ ਦੇ ਕੰਮਾਂ ਕਾਰਾਂ ਨੂੰ, ਪਾਰਟੀ ਦੀਆਂ ਕਾਰਵਾਈਆਂ ਨੂੰ, ਉੱਥੇ ਉਹਨਾਂ ਦੇ ਵਿਚਲੇ ਜਿਹੜੇ ਵਰਕਰ ਨੇ ਜਾਂ ਅਹੁਦੇਦਾਰ ਨੇ ਉਹਨਾਂ ਦੀਆਂ ਕਾਰਗੁਜ਼ਾਰੀਆਂ ਨੂੰ ਦੇਖਿਆ ਜਾਊਗਾ। ਤਾਂ ਨਿਸ਼ਚਿਤ ਇਹ ਵੀ ਹੈ ਕੀਤਾ ਜਾਊਗਾ ਕਿ ਕਿਹਨੂੰ ਪਾਰਟੀ ਦੀ ਟਿਕਟ ਮਿਲਣੀ ਚਾਹੀਦੀ ਹੈ, ਕਿਹਨੂੰ ਨਹੀਂ। ਹੋ ਸਕਦਾ ਕੈਂਡੀਡੇਟ ਵੀ ਲੱਭੇ ਜਾਣ ਇਸ ਮੀਟਿੰਗ ਦੇ ਵਿੱਚੋਂ। ਤੋਂ ਉਹਦੇ ਬਾਅਦ ਇਹ ਬੋਲਦਿਆਂ ਬੋਲਦਿਆਂ ਨਾਲ ਹੀ ਅਨੁਸ਼ਾਸਨਹੀਣਤਾ ਬਾਰੇ ਵੀ ਬੋਲਦਿਆਂ ਉਹਨਾਂ ਨੇ ਕਿਹਾ, ਭਾਵੇਂ ਉੱਥੇ ਰਾਜਕੁਮਾਰ ਵੇਰਕਾ ਦਾ ਨਾਮ ਆਇਆ ਜਾਂ ਪਿਛਲੇ ਦਿਨੀ ਮੋਗਾ ਦੇ ਵਿੱਚ ਜਿਹੜੀ ਰੈਲੀ ਹੋਈ ਸੀ, ਉਹ ਜਿਹਦਾ ਆਯੋਜਨ, ਜਿਹਦਾ ਪ੍ਰਬੰਧ, ਜਿਹਦਾ ਕਹਿ ਲਓ ਆਰਗੇਨਾਈਜ਼ ਜਿਹਨੂੰ ਕੀਤਾ ਸੀ, ਉਹ ਮਹੇਸ਼ ਇੰਦਰ ਹੋਣੀ ਸੀਗੇ, ਉਹਨਾਂ ਦੇ ਉੱਤੇ ਕਾਰਵਾਈ ਵੀ ਹੋਈ ਹੈ। ਤਾਂ ਉਹਦੇ ਬਾਬਤ ਜਦੋਂ ਬੋਲਿਆ ਗਿਆ ਤਾਂ ਪੁੱਛਿਆ ਗਿਆ, Raja Warring ਕਹਿੰਦੇ ਵੀ ਕਾਰਵਾਈ ਤਾਂ ਨਿਸ਼ਚਿਤ ਹੈ ਹੀ ਹੈ। ਬਕਾਇਦਾ ਤੌਰ ਤੇ ਕਹਿੰਦੇ ਕਿ ਕੋਈ ਵੀ ਆਰਗੇਨਾਈਜੇਸ਼ਨ ਆ, ਜਦੋਂ ਅਨੁਸ਼ਾਸਨਹੀਣਤਾ ਉਹ 'ਚ ਫੈਲ ਜੇ, ਜਦੋਂ ਉਹਦੇ ਵਰਕਰ ਜਾਂ ਉਹਦੇ ਅਹੁਦੇਦਾਰ ਆਪ ਮੁਹਾਰੇ ਚੱਲਣ ਲੱਗ ਜਾਣ, ਕਹਿੰਦੇ ਉਹ ਕੰਮ ਨਹੀਂ ਕਰਦੀ, ਉਹ ਆਰਗੇਨਾਈਜੇਸ਼ਨ ਖਤਮ ਹੋ ਜਾਂਦੀ ਹੈ। ਫਿਰ ਉਹਨਾਂ ਨੇ ਇੱਕ ਟੂਕ ਮਾਤਰ ਜਿੱਦਾਂ ਹੁੰਦਾ ਕਿ ਸਿੱਧਾ ਨਾਂ ਤਾਂ ਨਹੀਂ ਲਿਆ ਹੈਗਾ ਨਵਜੋਤ ਸਿੰਘ ਸਿੱਧੂ ਦਾ, ਇੱਕ ਆਪਣੀ ਕਹਿ ਲਓ ਇੱਕ ਕਮਜ਼ੋਰੀ ਕਹਿ ਲਓ ਜਾਂ ਘੱਟ ਪਾਵਰ ਹੋਣ ਦੀ ਗੱਲ ਉਹਨਾਂ ਨੇ ਜਿਹੜੀ ਕਹੀ ਆ। ਉਹ ਕਹਿੰਦੇ ਕਿ ਕੁਛ ਕੁ ਗੱਲਾਂ, ਕੁਛ ਕੁ ਬੰਦਿਆਂ ਤੋਂ ਕਾਰਵਾਈ ਕਰਨਾ ਮੇਰੇ ਹੱਥ 'ਚ ਨਹੀਂ ਹੈਗਾ, ਯਾਨੀ ਕਿ ਲਿਮਿਟੇਸ਼ਨਸ ਹੁੰਦੀਆਂ ਨੇ ਹਰੇਕ ਚੀਜ਼ ਦੀ, ਵੀ ਸਾਡੇ ਵੀ ਪਾਵਰ ਦੀ ਲਿਮਿਟੇਸ਼ਨ ਹੈ, ਲਿਮਿਟ ਹੈਗੀ ਆ, ਸਾਨੂੰ ਵੀ ਲਿਮਿਟੇਸ਼ਨ ਦੀ ਪਾਲਣਾ ਕਰਨੀ ਪੈਂਦੀ ਆ। ਤੇ ਜੇ ਉਹਨਾਂ ਨੇ ਪੱਤਰਕਾਰਾਂ ਨੂੰ ਸੰਬੋਧਨ ਹੋ ਕੇ ਕਰਤਾ ਵੀ ਜੇ ਤੁਹਾਡੇ ਚੀਫ ਤੇ, ਚੀਫ ਐਡੀਟਰ ਤੇ ਉਹਨੂੰ ਬਾਹਰ ਕੱਢਣਾ ਹੋਵੇ, ਸਿੱਧੀ ਗੱਲ ਕਹੀ ਹੈ ਉਹਨਾਂ ਨੇ, ਵੀ ਫਿਰ ਕੱਢੂ ਕੌਣ? ਆਪ ਹੀ ਜਵਾਬ ਦਿੱਤਾ ਕਿ ਸਾਡੇ ਵੀ ਰਾਹੁਲ ਗਾਂਧੀ ਹੋਰੀ ਜਾਂ ਪ੍ਰਿਯੰਕਾ ਗਾਂਧੀ ਹੋਰੀ ਬੈਠੇ ਨੇ, ਕਹਿੰਦੇ ਪੱਤਰਕਾਰਾਂ ਨੂੰ ਕਹਿੰਦੇ ਕਿ ਤੁਸੀਂ ਵੇਟ ਕਰੋ।
ਇਹ ਨਿਸ਼ਚਿਤ ਕਹਿ ਕੇ ਗਏ ਠੋਕ ਵਜਾ ਕੇ ਕਿ ਬਤੌਰ ਪ੍ਰਧਾਨ ਮੈਂ ਗੱਲ ਕਹਿ ਰਿਹਾ ਕਿ ਕਾਰਵਾਈ ਹਰੇਕ ਤੇ ਹੋਣੀ ਹੈ, ਉਹ ਚਾਹੇ ਮੈਂ ਹੋਵਾਂ ਚਾਹੇ ਕੋਈ ਹੋਰ ਹੋਵੇ। ਯਾਨੀ ਕਿ ਸਿੱਧਾ ਨਿਸ਼ਾਨਾ ਤਾਂ ਲਾਇਆ ਪਰ ਨਾ ਲਏ ਬਿਨਾਂ ਲਾਤਾ ਕਿ ਮੇਰੀ ਰੇਂਜ ਦੇ ਵਿੱਚ ਨਹੀਂ ਹੈ ਨਵਜੋਤ ਸਿੰਘ ਸਿੱਧੂ, ਲੇਕਿਨ ਕਾਰਵਾਈ ਹੋਣੀ ਤੈਅ ਹੈ। ਉਹ ਕਹਿੰਦਾ ਜਿਹੜੇ ਨੂੰ ਤੁਸੀਂ ਉਡੀਕ ਰਹੇ ਹੋ ਲਵ ਲੈਟਰ ਛੇਤੀ ਮਿਲਣ ਵਾਲਾ ਹੈ। ਯਾਨੀ ਕਿ Raja Warring ਨੂੰ ਪੂਰਾ ਭਰੋਸਾ ਹੈਗਾ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਲਵ ਲੈਟਰ ਮਿਲਣ ਛੇਤੀ ਉਹ ਮਿਲ ਜਾਊਗਾ। ਉਹ ਕਹਿੰਦੇ ਕਿ ਪਾਰਟੀ ਵਿਰੋਧੀ ਕਾਰਵਾਈਆਂ ਹੋ ਰਹੀਆਂ ਨੇ, ਪਹਿਲਾਂ ਵੀ ਅਨੁਸ਼ਾਸਨਹੀਣਤਾ ਖਿਲਾਫ ਕਾਰਵਾਈ ਕੀਤੀ ਹੈ ਪਾਰਟੀ ਨੇ, ਬੜੇ ਬੰਦਿਆਂ ਨੂੰ ਕੱਢਿਆ ਤੇ ਹੁਣ ਵੀ ਅੱਗੇ ਕੱਢਿਆ ਜਾਊਗਾ। ਅਨੁਸ਼ਾਸਨਹੀਣਤਾ ਭੰਗ, ਅਨੁਸ਼ਾਸਨ ਭੰਗ ਕਰਨ ਵਾਲੇ ਬੰਦੇ ਨੂੰ ਕਦੇ ਵੀ ਪਾਰਟੀ ਨਾਲ ਲੈ ਕੇ ਨਹੀਂ ਚੱਲਦੀ। ਨਵਜੋਤ ਸਿੰਘ ਸਿੱਧੂ ਵੱਲ ਹੁਣ ਇਸ਼ਾਰਾ ਸਿੱਧਾ ਆ। ਪਿਛਲੇ ਦਿਨੀ ਜਦੋਂ ਮੋਗਾ ਦੀ ਰੈਲੀ ਪ੍ਰਬੰਧ ਕਰਨ ਵਾਲਿਆਂ ਤੇ ਕਾਰਵਾਈ ਹੋਈ, ਤਾਂ ਉਹਦੇ ਬਾਬਤ ਨਵਜੋਤ ਸਿੰਘ ਸਿੱਧੂ ਇੱਕ ਵਾਰ ਦਮ ਫਿਰ ਸਾਹਮਣੇ ਆਏ ਸੀ, ਕੈਮਰੇ ਦੇ ਸਾਹਮਣੇ ਸੋਸ਼ਲ ਮੀਡੀਆ ਤੇ ਆਏ, ਉਹ ਇੱਕ ਸ਼ੇਅਰ ਰੂਪ ਵਿੱਚ ਉਹਨਾਂ ਨੇ ਗੱਲ ਵੀ ਕਰਤੀ ਸੀਗੀ। ਤੇ ਉਹ ਹੁਣ ਇਸ ਵਿਅੰਗ ਤੋਂ ਬਾਅਦ ਜਾਂ ਇਸ ਬਿਆਨ ਤੋਂ ਬਾਅਦ ਕਹਿ ਲਓ ਨਵਜੋਤ ਸਿੰਘ ਸਿੱਧੂ ਦਾ ਕੀ ਕਹਿਣਾ ਹੋਊਗਾ ਇੱਕ ਪਾਰਟੀ ਦੇ ਪ੍ਰੈਜ਼ੀਡੈਂਟ ਨੂੰ, ਉਹ ਤੁਸੀਂ ਆਪਾਂ ਕਹਿ ਸਕਦੇ ਕਿ ਸੋਚ ਹੀ ਸਕਦੇ, ਅੰਦਾਜ਼ਾ ਤਾਂ ਲੱਗ ਹੀ ਸਕਦਾ ਕਿ ਕਿੱਦਾਂ ਦਾ ਰਿਐਕਸ਼ਨ ਆਊਗਾ, ਪਰ ਆਉਣਾ ਲਾਜ਼ਮੀ ਹੈਗਾ। ਗੱਲ ਤਾਂ ਹੁਣ ਇੱਥੇ ਇਦਾਂ ਹੀ ਹੈ ਕਿ ਨਵਜੋਤ ਸਿੰਘ ਸਿੱਧੂ ਹੁਣ ਕਿਸ ਵੇ ਨਾਲ ਚੱਲਣਗੇ, ਕਿਸ ਚੀਜ਼ ਦੀ ਵੇਟ ਕਰ ਰਹੇ ਹੈ ਨਵਜੋਤ ਸਿੰਘ ਸਿੱਧੂ। ਆਪਾਂ ਵਾਰ-ਵਾਰ ਇਹ ਗੱਲ ਕਰਦੇ ਹਾਂ ਕਿ ਇੱਕ ਫਰੰਟ ਛੇਤੀ ਬਣਨ ਵਾਲਾ ਹੈ, ਜਿਹਦੇ ਚਾਂਸਸ ਬਹੁਤ ਜ਼ਿਆਦਾ ਹੈਗੇ ਆ। ਨਵਜੋਤ ਸਿੰਘ ਸਿੱਧੂ ਉਸ ਤਾਕ ਵਿੱਚ ਨੇ ਕਿ ਆਪ ਉਹ ਅਲਵਿਦਾ ਨਾ ਕਹਿਣ ਪਾਰਟੀ ਨੂੰ ਤੇ ਪਾਰਟੀ ਕੋਈ ਕਾਰਵਾਈ ਕਰੇ ਤਾਂ ਕਿ ਉਹ ਨਿਸੰਗ ਹੋ ਕੇ ਚੱਲਣ। ਜਿਹੜਾ 80-20 ਦਾ ਰੌਲਾ ਪੈਂਦਾ ਹੈ ਜਾਂ ਨਵਜੋਤ ਸਿੰਘ ਸਿੱਧੂ ਵੱਲੋਂ ਇਲਜ਼ਾਮ ਲਗਾਇਆ ਜਾਂਦਾ ਹੈ, ਤਾਂ ਉਹ ਫਿਰ ਜੇ ਪਾਰਟੀ ਉਹਨਾਂ ਤੇ ਕਾਰਵਾਈ ਕਰਦੀ ਹੈ ਨਾ, ਤਾਂ ਫਿਰ ਉਹ ਜਿਹੜੀਆਂ ਬੰਦਸ਼ਾਂ ਹੋਣਗੀਆਂ ਉਹਨਾਂ ਤੋਂ ਪਰੇ ਹੋ ਕੇ ਬੋਲਣ ਜਾਣਗੇ, ਬੋਲਣਗੇ ਵੀ, ਯਾਨੀ ਕਿ ਉਹਨਾਂ ਕੋਲ ਖੁੱਲ੍ਹ ਹੋਊਗੀ। ਉਹਨਾਂ ਕੋਲ ਇਹ ਹੋਊਗਾ ਕਿ ਪਾਰਟੀ ਨੇ ਮੈਨੂੰ ਕਾਰਵਾਈ ਕਰਕੇ ਕੱਢਿਆ ਹੈ ਜਾਂ ਪਾਰਟੀ ਨੇ ਪਾਸੇ ਕੀਤਾ ਹੈ, ਮੈਂ ਤਾਂ ਚੁੱਪਚਾਪ ਆਪਣੀਆਂ ਗਤੀਵਿਧੀਆਂ ਕਰ ਰਿਹਾ ਸੀ, ਪਾਰਟੀ ਲਈ ਲੜ ਰਿਹਾ ਸੀ, ਕਿਉਂਕਿ ਕਾਂਗਰਸ ਜਿਤਾਓ ਦਾ ਨਾਅਰਾ ਨਾਲ ਲੈ ਕੇ ਚੱਲ ਰਹੇ ਨਾ ਨਵਜੋਤ ਸਿੰਘ ਸਿੱਧੂ। ਫਿਰ ਉਹ ਫਰੰਟ ਬਣਾ ਕੇ ਮੇਰੇ ਖਿਆਲ ਨਾਲ ਵੀ ਜਿਹੜੇ ਕੱਚੇ ਚਿੱਠੇ ਨੇ ਉਹ ਫਰੋਲਣਗੇ। ਤਾਂ ਵੇਟ ਹੋ ਰਹੀ ਹੈ ਹਲੇ, ਨਵਜੋਤ ਸਿੰਘ ਸਿੱਧੂ ਵੀ ਵੇਟ ਕਰ ਰਹੇ ਹੈ ਤੇ ਆਪਾਂ ਕਹਿ ਦੋ ਕਿ ਪੰਜਾਬ ਦੇ ਲੋਕ ਵੀ ਵੇਟ ਕਰ ਰਹੇ ਫਿਲਹਾਲ ਦੀ ਘੜੀ। ਜੀ
ਜੀ ਬਿਲਕੁਲ ਬਿਲਕੁਲ, ਬਸ ਟੱਕਾ ਹੀ ਨੇ ਪਰਮਿੰਦਰ ਜੀ। ਇਹ ਤਾਂ ਗੱਲ ਪਹਿਲਾਂ ਵੀ ਪ੍ਰੋਗਰਾਮ 'ਚ ਆਪਾਂ ਨੇ ਕੀਤੀ ਸੀ, ਨਵਜੋਤ ਸਿੰਘ ਸਿੱਧੂ ਦੇ ਪਹਿਲਾਂ ਪ੍ਰੋਗਰਾਮ ਕੀਤਾ ਸੀ ਕਿ ਕੀ ਰਾਜਾ ਵੜਿੰਗ ਦੀਆਂ ਜਿਹੜੀਆਂ ਸ਼ਕਤੀਆਂ ਨੇ ਉਹਨਾਂ ਦੇ ਉੱਪਰ ਗੱਲ ਹੋਈ ਸੀ ਕਿ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਸਿੱਧੂ ਸਾਹਿਬ ਨੂੰ ਕੱਢਣਾ ਜਾਂ ਨਹੀਂ। ਤੇ ਦੂਜੇ ਪਾਸੇ ਪਰਮਿੰਦਰ ਜੀ, ਯਾਤਰਾਵਾਂ ਦਾ ਦੌਰ ਹੈ, ਰਾਹੁਲ ਗਾਂਧੀ ਸਾਹਿਬ ਨੇ ਦੂਜੀ ਯਾਤਰਾ ਵੀ ਆਪਣੀ ਸ਼ੁਰੂ ਕੀਤੀ ਹੈ। ਪਹਿਲਾਂ ਭਾਰਤ ਜੋੜੋ ਯਾਤਰਾ ਸੀ, ਹੁਣ ਭਾਰਤ ਨਿਆਂ ਯਾਤਰਾ ਕਰ ਰਹੇ ਨੇ। ਤੇ ਇੱਦਾਂ ਹੀ ਭਾਵੇਂ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਕਿ ਸਾਰੀਆਂ ਚੀਜ਼ਾਂ ਅਲੱਗ ਨੇ, ਕਿਸੇ ਨਾਲ ਮੇਲ ਨਹੀਂ ਖਾਂਦੀਆਂ ਹੈਗੀਆਂ, ਸਾਡੇ ਆਪਣੇ ਪ੍ਰੋਗਰਾਮ ਨੇ। ਸੋ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਪੰਜਾਬ ਦੇ ਵਿੱਚ ਭਾਰਤ ਬਚਾਓ ਜੋੜੋ ਯਾਤਰਾ ਸ਼ੁਰੂ ਕੀਤੀ, ਅਟਾਰੀ ਤੋਂ ਸ਼ੁਰੂ ਹੋਈ ਅਕਾਲ ਤਖਤ ਸਾਹਿਬ ਦੇ ਅਰਦਾਸ ਕਰਕੇ। ਜੀ
ਬਿਲਕੁਲ, ਪੰਜਾਬ ਬਚਾਓ ਯਾਤਰਾ ਜਿਹੜੀ ਹੈਗੀ ਉਹ ਚੱਲ ਰਹੀ ਹੈ, ਸ਼ੁਰੂ ਕੀਤੀ ਗਈ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ। ਵੱਖ-ਵੱਖ ਕਹਿ ਲਓ ਹਲਕਿਆਂ ਦੇ ਵਿੱਚ ਵਿਚਰੂਗੀ, ਮੇਰੇ ਖਿਆਲ ਸਾਰੇ ਪੰਜਾਬ ਦਾ ਦੌਰਾ ਇੱਕ ਤਰ੍ਹਾਂ ਨਾਲ ਕਰਨਾ ਉਹਨਾਂ ਨੇ, ਤੇ ਲੋਕਾਂ ਨੂੰ ਲਾਮਬੰਦ ਕਰਨ ਦੀ ਕੋਸ਼ਿਸ਼ ਹੈਗੀ ਹੈ, ਜ਼ਰੂਰਤ ਵੀ ਹੈਗੀ ਸੀ। ਜਿੱਦਾਂ ਹਾਸ਼ੀਏ ਤੇ ਚਲਾ ਜਾਂਦਾ ਹੈ ਅਕਾਲੀ ਦਲ ਬਾਦਲ, ਤੇ ਹੁਣ ਦੁਬਾਰਾ ਫੇਰ ਉਹਨੂੰ ਪੈਰਾਂ ਸਿਰ ਕਰਨਾ ਤੇ ਉਹ ਉਹਨਾਂ ਨੂੰ ਲਾਮਬੰਦ ਕਰਕੇ ਲੋਕਾਂ ਨੂੰ ਸੱਤਾ ਦੇ ਖਿਲਾਫ ਲੜਾਉਣਾ ਤੇ ਆਪ ਸੱਤਾ ਦੇ ਵਿੱਚ ਆਉਣਾ, ਇਹ ਜ਼ਰੂਰੀ ਹੋ ਜਾਂਦਾ ਹੈ। ਤੇ ਲਾਮਬੰਦ ਕਰਨ ਦਾ ਤਰੀਕਾ ਇੱਕੋ ਇੱਕ ਨਜ਼ਰ ਆ ਰਿਹਾ ਸੀ, ਜਿੱਦਾਂ ਪਹਿਲਾਂ ਭਾਰਤ ਜੋੜੋ ਯਾਤਰਾ ਦੀ ਤੁਸੀਂ ਜ਼ਿਕਰ ਕੀਤਾ ਹੀ ਆ, ਉਹ ਰਾਹੁਲ ਗਾਂਧੀ ਵੱਲੋਂ ਤੋਰਿਆ ਗਿਆ ਸੀ। ਤਾਂ ਰਾਹੁਲ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਜੇ 10% ਰਾਹੁਲ ਲੋਕਾਂ ਦੇ ਵਿੱਚ ਸੀਗੇ ਪਹਿਲਾਂ ਭਾਰਤ ਜੋੜੋ ਯਾਤਰਾ ਨਾਲ, ਉਹਨਾਂ ਦੇ ਇਹ ਕਹਿ ਸਕਦੇ ਕਿ ਲੋਕਾਂ ਦੇ ਵਿੱਚ ਉਹਨਾਂ ਪ੍ਰਤੀ ਲਗਾਵ ਜਿਹੜਾ ਹੈਗਾ ਵਧਿਆ ਹੀ ਹੈ। ਲੋਕਾਂ ਦੇ ਵਿੱਚ ਵਿਚਰ ਕੇ ਗਰਾਊਂਡ ਲੈਵਲ ਦੀਆਂ ਮੁਸ਼ਕਲਾਂ ਦਾ ਵੀ ਪਤਾ ਲੱਗਿਆ। ਆਪਾਂ ਕਹਿੰਦੇ ਹੁੰਦੇ ਨਾ ਕਿ ਜਿਹੜੇ ਇਹ ਲੀਡਰ ਨੇ, ਚਾਹੇ ਉਹਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰੀ ਵੀ ਆਉਂਦੇ ਨੇ, ਇਹ ਲੋਕ ਆਮ ਲੋਕਾਂ 'ਚ ਵਿਚਰੇ ਨਹੀਂ, ਬਹੁਤ ਘੱਟ ਵਿਚਰੇ ਨੇ।
ਜੀ
ਇਹਨਾਂ ਦੀ ਪੜ੍ਹਾਈ ਲਿਖਾਈ ਬਚਪਨ ਸਾਰਾ ਹਾਈ ਫਾਈ ਕਹਿ ਲਓ, ਏਸੀ ਕਮਰਿਆਂ ਦੇ ਵਿੱਚ ਚੱਲਿਆ, ਬੀਤਿਆ, ਉੱਥੋਂ ਪਲੇ ਹੋਏ ਨੇ। ਸੋ ਆਮ ਲੋਕਾਂ ਬਾਰੇ ਜਾਂ ਆਮ ਲੋਕਾਂ ਦੀਆਂ ਮੁਸ਼ਕਲਾਂ ਬਾਰੇ ਜਾਂ ਉਹ ਕੀ ਸੋਚਦੇ ਨੇ, ਉਹਨਾਂ ਦੇ ਵਿਚਾਰ ਕੀ ਨੇ, ਉਹ ਲੋਕਾਂ ਵਿੱਚ ਵਿਚਰ ਕੇ ਹੀ ਪਤਾ ਲੱਗਦਾ। ਭਾਵੇਂ ਥੋੜ੍ਹੇ ਦਿਨ ਲਈ ਵਿਚਰੇ ਰਾਹੁਲ ਗਾਂਧੀ, ਪਰ ਅਕਸ ਜਾਂ ਕਹਿ ਲਓ ਜਿੱਦਾਂ ਦਾ ਉਹਨਾਂ ਦੀ ਇਮੇਜ ਸੀਗੀ ਉਹਦੇ ਉਲਟ ਉਹ ਵਿਚਰੇ ਨੇ ਤੇ ਲੋਕਾਂ ਨੇ ਆਪੋ ਕਹਿ ਲਓ ਸੁਨੇਹ ਵੀ ਦਿਖਾਇਆ ਸੀ, ਇਕੱਠ ਵੀ ਹੋਏ ਸੀਗੇ। ਉਹਦੇ ਲੈਵਲ ਦੀ ਇੱਕ ਯਾਤਰਾ ਪੰਜਾਬ ਜਿਹੜੀ ਅਕਾਲੀ ਦਲ ਬਾਦਲ ਹੈਗਾ ਉਹ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਹੈ ਉਹਨਾਂ ਨੇ ਕੱਲ੍ਹ ਅੱਜ, ਤੇ ਉਹ ਯਾਤਰਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਜਾਰੀ ਹੈ, ਵੱਖ-ਵੱਖ ਹਲਕਿਆਂ 'ਚ ਜਾਰੀ ਹੈ, ਲੋਕਾਂ ਨੂੰ ਲਾਮਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜੇ ਇੱਕ ਆਪਾਂ ਕਹਿ ਲਓ ਕਿ ਪੜਚੋਲ ਕੀਤੀ ਜਾਵੇ ਤਾਂ ਇਹਨਾਂ ਯਾਤਰਾਵਾਂ ਨਾਲ ਕੋਈ ਆਮ ਲੋਕਾਂ ਨੂੰ ਲਾਭ ਹੋਣ ਵਾਲਾ ਤਾਂ ਨਹੀਂ ਹੈ।
ਇਹਦੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਸਿਆਸੀ ਪਾਰਟੀ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਕੁਝ ਪਰਸੈਂਟ ਵੋਟ ਹਾਸਲ ਕਰਨ ਦੇ ਯੋਗ ਬਣ ਸਕਦੀ ਆ। ਜਿਹੜੇ ਲੋਕਾਂ ਨੇ ਕਦੇ ਮਿਲ ਕੇ ਗੱਲਬਾਤ ਨਹੀਂ ਕੀਤੀ ਜਾਂ ਜਿਹੜੇ ਲੋਕ ਮਿਲਣਾ ਚਾਹੁੰਦੇ ਹੁੰਦੇ ਆ ਕਿ ਮੈਨੂੰ ਮਿਲਿਆ ਜਾਵੇ, ਇੱਕ ਵਾਰੀ ਦੇਖਿਆ ਜਾਵੇ, ਪਰਖਿਆ ਜਾਵੇ, 2-4 ਮਿੰਟ ਖੜ ਕੇ ਗੱਲ ਹੋ ਜਾਂਦੀ ਹੈ, ਤਾਂ ਉਹ ਕਿਤੇ ਨਾ ਕਿਤੇ ਪਾਰਟੀ ਉਹਨਾਂ ਨੂੰ ਲੋਕਾਂ ਨੂੰ ਜੋੜਨ ਦੇ ਵਿੱਚ ਸਫਲ ਹੋ ਜਾਂਦੀ ਹੈ। ਜੇ ਹੁਣ ਆਪਾਂ ਕਹੀਏ ਕਿ ਰਾਹੁਲ ਨੇ ਯਾਤਰਾਵਾਂ ਦੋ ਕਰ ਲਈਆਂ ਤੇ ਉਹਨਾਂ ਨਾਲ ਕਾਂਗਰਸ ਦੀ ਸਰਕਾਰ ਆ ਜਾਏਗੀ ਜਾਂ ਕਾਂਗਰਸ ਨੂੰ ਬਹੁਤ ਵੱਡਾ ਵੋਟ ਬੈਂਕ ਮਿਲ ਗਿਆ, ਤਾਂ ਇਹਦੇ ਨਾਲ ਵੋਟ ਬੈਂਕ ਕਿਤੇ ਨਾ ਕਿਤੇ ਮਾੜਾ ਮੋਟਾ ਤਾਂ ਫਰਕ ਪੈ ਸਕਦਾ, ਪਰ ਜਿੱਦਾਂ ਗੱਠਜੋੜ ਵੀ ਦਫਾੜ ਹੋ ਕੇ ਰਹਿ ਗਿਆ ਤੇ ਉਹ ਵੀ ਕਾਂਗਰਸ ਦੇ ਉੱਤੇ ਬਲੇਮ ਆ ਰਿਹਾ ਹੈ, ਤੇ ਉਹ ਨਾਲ ਨਾਲ ਇੱਕ ਕਹਿ ਲਓ ਕਿ ਇੱਕ ਤੁਰੀ ਆ ਰਹੀ ਹੈ ਗੱਲ ਜਿਹੜੀ ਕਾਂਗਰਸ ਨੂੰ ਨੁਕਸਾਨ ਜ਼ਿਆਦਾ ਕਰ ਰਹੀ ਹੈ, ਫਾਇਦਾ ਘੱਟ ਕਰ ਰਹੀ ਹੈ। ਹਾਂ, ਯਾਤਰਾ ਇਹ ਹੈਗੇ ਕਿ ਇਹਨਾਂ ਲੋਕਾਂ ਨੂੰ ਜਿਹੜੇ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਵੱਡੇ ਹੋਏ ਨੇ, ਉਹਨਾਂ ਨੂੰ ਲੋਕਾਂ ਦੀਆਂ ਮੁਸ਼ਕਲਾਵਾਂ ਨਾਲ, ਜਿਹੜੀਆਂ ਮੁਸ਼ਕਲਾਂ ਨੇ ਜਾਂ ਮੁਸੀਬਤਾਂ ਨੇ ਜਾਂ ਉਹਨਾਂ ਦੇ ਆਪਾਂ ਕਹਿ ਲਓ ਕਿ ਆਮ ਜੀਵਨ ਹੈ ਜਿਹੜਾ ਉਹਨਾਂ ਦਾ, ਉਹਨਾਂ ਦੀ ਸਮਝ ਜ਼ਰੂਰ ਆ ਸਕਦੀ ਹੈ। ਵੋਟਾਂ ਨਾਲ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੁੰਦਾ ਯਾਤਰਾਵਾਂ ਦਾ। ਸੋ ਇਹੀ ਪੰਜਾਬ ਦੇ ਵਿੱਚ ਵਿਚਰ ਰਿਹਾ ਅਕਾਲੀ ਦਲ ਸਾਖ ਬਚਾਉਣ ਲਈ ਉਤਰਿਆ ਤੇ ਕਿੰਨਾ ਕੁ ਸਫਲ ਹੁੰਦਾ ਦੇਖਣਾ ਪਏਗਾ ਜੀ।
ਜੀ ਬਿਲਕੁਲ। ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਵਿਚਾਰ ਰੱਖਣ ਦੇ ਲਈ, ਧੰਨਵਾਦ ਤੁਹਾਡਾ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਪੱਤਰਕਾਰ Parminder Singh Raipur. ਤੁਸੀਂ ਆਪਣੇ ਵਿਚਾਰ ਹਰ ਵਾਰ ਦੀ ਤਰ੍ਹਾਂ ਲਿਖ ਕੇ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਤੁਸੀਂ ਇਹਨਾਂ ਗੱਲਾਂ ਬਾਰੇ ਕੀ ਸੋਚਦੇ ਹੋ? ਤੁਸੀਂ ਦੇਖਦੇ ਹੋ ਤੁਹਾਡਾ ਆਪਣਾ ਚੈਨਲ Lok Ran Punjabi.